ਸਤਿ ਸ਼੍ਰੀ ਅਕਾਲ ਸਾਥੀਓ। ਸਾਥੀਓ, ਅੱਜ ਦੀ ਵੀਡੀਓ ਬਹੁਤ ਖਾਸ ਹੈ ਕਿਉਂਕਿ ਅਸੀਂ ਅੱਜ ਗੱਲ ਕਰਨ ਵਾਲੇ ਹਾਂ Tractor ਨਾਲ ਪੈਸਾ ਕਿਵੇਂ ਕਮਾਈਏ। ਵੀਰੋ, ਬਹੁਤ ਸਾਰੇ ਲੋਕ ਸੋਚਦੇ ਨੇ ਕਿ Tractor ਸਿਰਫ ਖੇਤੀ ਲਈ ਵਰਤਿਆ ਜਾਂਦਾ ਹੈ, ਪਰ ਸਾਥੀਓ, ਸੱਚ ਦੱਸਾਂ ਤਾਂ Tractor ਆਪਣੇ ਆਪ ਵਿੱਚ ਇੱਕ ਛੋਟਾ ਰੋਜ਼ਗਾਰ ਦਾ ਮਸ਼ੀਨ ਘਰ ਹੈ। ਜੇ ਸਿਆਣਪ ਨਾਲ ਵਰਤਿਆ ਜਾਵੇ ਤਾਂ Tractor ਖੇਤੀ ਤੋਂ ਬਾਹਰ ਵੀ ਹਰ ਮਹੀਨੇ ਜਿਹੜੀ ਚੰਗੀ ਕਮਾਈ ਕਰਕੇ ਜਿਹੜਾ ਤੁਹਾਨੂੰ ਦੇ ਸਕਦਾ ਹੈ। ਅੱਜ ਦੀ ਵੀਡੀਓ 'ਚ ਆਪਾਂ ਇਸੇ ਵਿਸ਼ੇ ਤੇ ਪੂਰੀ ਜਿਹੜੀ ਹੈ ਗੱਲਬਾਤ ਕਰਾਂਗੇ। ਤੁਹਾਨੂੰ ਦਸ ਨਵੇਂ ਤਰੀਕੇ ਦੱਸਾਂਗੇ ਜਿਨ੍ਹਾਂ ਨਾਲ ਤੁਸੀਂ ਜਿਹੜਾ ਹੈ ਆਪਣੇ ਜਿਹੜੇ Tractor ਨਾਲ ਜਿਹੜਾ ਹੈ ਵਾਧੂ ਰੋਜ਼ਗਾਰ ਕਮਾ ਸਕਦੇ ਹੋ ਤੇ ਇੱਕ ਨਵਾਂ ਜਿਹੜਾ ਹੈ ਬਿਜ਼ਨਸ ਖੜ੍ਹਾ ਕਰ ਸਕਦੇ ਹੋ ਤੇ ਵੱਧ ਤੋਂ ਵੱਧ ਜਿਹੜੀ ਕਮਾਈ ਕਰਕੇ ਆਪਣੇ ਘਰ ਨੂੰ ਜਿਹੜਾ ਬੜੇ ਵਧੀਆ ਤਰੀਕੇ ਨਾਲ ਜਿਹੜਾ ਤੁਸੀਂ ਚਲਾ ਸਕਦੇ ਹੋ। ਸਾਥੀ, ਵੀਡੀਓ ਦੀ ਸ਼ੁਰੂਆਤ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਇੱਕ ਨਿੱਕੀ ਜਿਹੀ ਬੇਨਤੀ ਹੈ, ਜੇਕਰ ਉਹ ਚੈਨਲ Desh Punjab Times ਉੱਤੇ ਪਹਿਲੀ ਵਾਰ ਆਏ ਨੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ, ਆਪਣੇ ਬਾਕੀ ਕਿਸਾਨ ਵੀਰਾਂ ਨਾਲ ਵੀਡੀਓ ਨੂੰ ਸ਼ੇਅਰ ਕਰ ਦਿਓ। ਸਾਥੀ, ਵੀਡੀਓ ਦੀ ਸ਼ੁਰੂਆਤ ਕਰਦੇ ਹਾਂ, ਗੱਲ ਕਰਦੇ ਹਾਂ ਟਰਾਲੀ ਰੈਂਟ ਰੈਂਟ ਤੇ ਚਲਾਉਣ ਦੇ ਬਾਰੇ। ਸਾਥੀ, ਪਿੰਡਾਂ ਵਿੱਚ ਹਰ ਰੋਜ਼ ਕਿਸੇ ਨਾ ਕਿਸੇ ਨੂੰ ਸਮਾਨ ਲਿਜਾਣਾ ਜਾਂ ਲਿਆਉਣਾ ਹੁੰਦਾ ਹੈ। ਮਿੱਟੀ ਹੋਣ, ਇੱਟਾਂ ਹੋਵੇ, ਰੇਤ ਹੋਵੇ, ਖਾਦ, ਲੱਕੜਾਂ ਜਾਂ ਸਮਾਨ, ਇਹ ਸਾਰਾ ਜਿਹੜਾ ਹੈ ਆਉਣ ਜਾਣ ਲੱਗਿਆ ਹੀ ਰਹਿੰਦਾ ਹੈ, ਠੀਕ ਹੈ। ਤੁਸੀਂ ਆਪਣੀ ਟਰਾਲੀ ਨਿੱਜੀ ਕੰਮ ਲਈ ਜਿਹੜਾ ਹੈ ਨਿੱਜੀ ਕੰਮ ਲਈ ਨਾ ਸਹੀ ਰੈਂਟ ਤੇ ਚਲਾਉਣ ਲਈ ਰਜਿਸਟਰ ਕਰ ਸਕਦੇ ਹੋ। ਉਦਾਹਰਨ ਵਜੋਂ ਜੇ ਇੱਕ ਟਰਾਲੀ ਦਿਨ ਵਿੱਚ ਸਿਰਫ ਤਿੰਨ ਚੱਕਰ ਲਾ ਲਵੇ ਤਾਂ ਹਰ ਚੱਕਰ ਦੇ ਪੰਜ ਸੌ ਰੁਪਏ ਜਿਹੜੇ ਨੇ ਬਣ ਜਾਂਦੇ ਨੇ, ਤਾਂ ਦਿਨ ਦੀ ਕਮਾਈ ਜਿਹੜੀ ਸਿੱਧੀ ਸਿੱਧੀ ਪੰਦਰਾਂ ਸੌ ਤੋਂ ਦੋ ਹਜ਼ਾਰ ਰੁਪਏ ਜਿਹੜੀ ਆਸਾਨੀ ਨਾਲ ਹੋ ਜਾਂਦੀ ਹੈ। ਤੇ ਜੇ ਕੋਈ ਪੱਕਾ ਠੇਕਾ ਮਿਲ ਜਾਵੇ ਤਾਂ ਕਿਸੇ ਇੱਟ ਭੱਠੇ ਜਾਂ ਇੱਟ ਭੱਠੇ 'ਤੇ ਜਿਹੜਾ ਹੈ ਤੁਹਾਨੂੰ ਠੇਕਾ ਮਿਲ ਜਾਵੇ ਤਾਂ ਮਹੀਨੇ ਦੇ ਤੁਹਾਨੂੰ ਜਿਹੜਾ ਹੈ ਚਾਲੀ ਤੋਂ ਪੰਜਾਹ ਰੁਪਏ ਪੰਜਾਹ ਹਜ਼ਾਰ ਰੁਪਏ ਦੀ ਜਿਹੜੀ ਕਮਾਈ ਹੋ ਜਾਂਦੀ ਹੈ। ਉਸ ਤੋਂ ਵੀ ਆਪਾਂ ਗੱਲ ਕਰੀਏ ਰੋਡ ਕੰਸਟਰਕਸ਼ਨ ਤੇ ਮਿੱਟੀ ਦੇ ਕੰਮ ਦੇ ਬਾਰੇ। ਸਾਥੀਓ, ਸਰਕਾਰ ਹਰ ਪਿੰਡ ਵਿੱਚ ਕਿਤੇ ਨਾ ਕਿਤੇ ਰਾਹਾਂ ਦੀ ਮੁਰੰਮਤ ਜਾਂ ਨਵੇਂ ਪ੍ਰੋਜੈਕਟ ਜਿਹੜੀ ਹੈ ਕਰਦੀ ਰਹਿੰਦੀ ਹੈ। ਉੱਥੇ Tractor ਦੀ ਲੋੜ ਹਰ ਵੇਲੇ ਰਹਿੰਦੀ ਹੈ। ਮਿੱਟੀ ਢੋਣੀ ਹੋਵੇ, ਲੈਵਲ ਕਰਨੀ ਹੋਵੇ ਜਾਂ ਪੱਥਰ ਪਾਉਣੇ ਹੋਣ, ਜੇ ਤੁਸੀਂ ਆਪਣੇ ਨੇੜੇ ਪੰਚਾਇਤ ਦਫ਼ਤਰ ਜਾਂ ਠੇਕੇਦਾਰ ਨਾਲ ਸੰਬੰਧ ਬਣਾਓ ਤਾਂ ਤੁਹਾਡੇ Tractor ਨੂੰ ਕੰਮ ਲਗਾ ਜਿਹੜਾ ਹੈ ਲਗਾਇਆ ਜਾ ਸਕਦਾ ਹੈ ਤੇ ਠੇਕੇ 'ਤੇ ਜਿਹੜਾ ਤੁਹਾਨੂੰ ਕੰਮ ਮਿਲ ਸਕਦਾ ਹੈ, ਠੀਕ ਹੈ। ਇੱਕ ਮਿੱਟੀ ਦਾ ਕੰਮ ਕਰਨ ਵਾਲਾ ਜਗਦੀਸ਼ ਸਿੰਘ ਫਤਿਹਗੜ੍ਹ ਸਾਹਿਬ ਤੋਂ ਜਿਹੜਾ ਉਹ ਕਹਿੰਦੇ ਨੇ ਕਿ ਮੇਰਾ Tractor ਸਿਰਫ ਖੇਤੀ ਲਈ ਨਹੀਂ, ਸਰਕਾਰੀ ਰਾਹ ਬਣਾਉਣ ਵਾਲੇ ਕੰਮਾਂ 'ਚ ਵੀ ਜਿਹੜਾ ਹੈ ਲੱਗਦਾ ਹੈ। ਮਹੀਨੇ ਦਾ ਖਰਚਾ ਕੱਢ ਕੇ ਵੀ ਉਹ ਪੱਚੀ ਤੋਂ ਤੀਹ ਹਜ਼ਾਰ ਰੁਪਏ ਜਿਹੜਾ ਹੈ ਬਚਾ ਲੈਂਦਾ ਹੈ। ਉਸ ਤੋਂ ਬਾਅਦ ਵੀਰੋ ਗੱਲ ਕਰੀਏ ਬਿਜਾਈ ਤੇ ਜੋਤਾਈ ਸੇਵਾ ਦੇ ਬਾਰੇ, ਯਾਨੀ ਕਿ ਸੇਵਾ ਵਾਲਾ ਮਾਡਲ ਦੇ ਬਾਰੇ। ਸਾਥੀਓ, ਅੱਜ ਕੱਲ੍ਹ ਪਿੰਡਾਂ ਵਿੱਚ ਕਈ ਛੋਟੇ ਕਿਸਾਨ ਨੇ ਕਿਸਾਨ ਨੇ ਜਿਨ੍ਹਾਂ ਕੋਲ ਆਪਣਾ Tractor ਨਹੀਂ, ਉਹ ਬਿਜਾਈ ਜਾਂ ਜੋਤਾਈ ਲਈ ਹਮੇਸ਼ਾ ਹੋਰਾਂ ਦੇ 'ਤੇ ਜਿਹੜਾ ਹੈ ਨਿਰਭਰ ਰਹਿੰਦੇ ਨੇ। ਤੁਸੀਂ ਆਪਣਾ Tractor ਘੰਟੇ ਜਾਂ ਏਕੜ ਦੇ ਹਿਸਾਬ ਨਾਲ ਜਿਹੜਾ ਹੈ ਕਿਰਾਏ 'ਤੇ ਦੇ ਸਕਦੇ ਹੋ। ਮੰਨ ਲਓ ਤੁਸੀਂ ਇੱਕ ਏਕੜ ਦੀ ਜੋਤਾਈ 'ਤੇ ਸੱਤ ਸੌ ਰੁਪਏ ਲੈਂਦੇ ਹੋ ਤਾਂ ਦਿਨ ਵਿੱਚ ਪੰਜ ਏਕੜ ਜੋਤਾਈ ਕਰਦੇ ਹੋ ਤਾਂ ਪੈਂਤੀ ਸੌ ਰੁਪਏ ਪ੍ਰਤੀ ਦਿਨ ਦੀ ਜਿਹੜੀ ਕਮਾਈ ਤੁਹਾਡੀ ਹੈ ਉਹ ਬਣ ਜਾਂਦੀ ਹੈ। ਖਰਚੇ ਕੱਢ ਕੇ ਵੀ ਤੁਹਾਨੂੰ ਜਿਹੜਾ ਹੈ ਦੋ ਹਜ਼ਾਰ ਰੁਪਏ ਮੋਟਾ ਮੋਟਾ ਬਚ ਜਾਂਦਾ ਹੈ। ਉਸ ਤੋਂ ਬਾਅਦ ਵੀਰੋ ਗੱਲ ਕਰੀਏ ਰੋਟਾਵੇਟਰ, ਸਪਰੇਅ ਮਸ਼ੀਨ ਤੇ ਹੋਰ ਸਾਜੋ ਸਮਾਨ ਰੈਂਟ 'ਤੇ ਦੇਣ ਦੇ ਬਾਰੇ। ਸਾਥੀਓ, ਜੇ ਤੁਹਾਡੇ ਕੋਲ Tractor ਦੇ ਨਾਲ ਨਾਲ rotavator, spray machine, trolley pump ਜਾਂ ਸੀਡ ਡਰਿਲ ਵਰਗੇ ਯੰਤਰ ਵੀ ਨੇ, ਤਾਂ ਇਹਨਾਂ ਨੂੰ ਘੰਟੇ ਜਾਂ ਦਿਨ ਤੇ ਤੁਸੀਂ ਜਿਹੜਾ ਕਿਰਾਏ ਤੇ ਦੇ ਕੇ ਜਿਹੜਾ ਹੈ ਸਭ ਤੋਂ ਵੱਧ ਜਿਹੜੇ ਫਾਇਦੇ ਕਮਾ ਸਕਦੇ ਹੋ, ਠੀਕ ਹੈ। ਇੱਕ ਉਦਾਹਰਨ ਦੇ ਦੇ ਕੇ ਤੁਹਾਨੂੰ ਸਮਝਾਉਣਾ ਕਿ ਮੋਗਾ ਜ਼ਿਲ੍ਹੇ ਦੇ ਬਲਜੀਤ ਸਿੰਘ ਨੇ ਸਿਰਫ ਸਪਰੇਅ ਮਸ਼ੀਨ ਨਾਲ ਸੇਵਾ ਸ਼ੁਰੂ ਕੀਤੀ ਸੀ। ਉਹ ਕਹਿੰਦੇ ਨੇ, ਮੈਂ ਪਿੰਡਾਂ 'ਚ ਜਾ ਕੇ ਸਪਰੇਅ ਕਰਦਾ ਹਾਂ, ਪ੍ਰਤੀ ਏਕੜ ਤਿੰਨ ਸੌ ਰੁਪਏ ਲੈ ਕੇ ਮਹੀਨੇ 'ਚ ਜਿਹੜਾ ਹੈ ਉਹ ਵੀਹ ਤੋਂ ਪੱਚੀ ਹਜ਼ਾਰ ਰੁਪਏ ਜਿਹੜਾ ਹੈ ਆਸਾਨੀ ਨਾਲ ਜਿਹੜਾ ਕਮਾ ਲੈਂਦਾ ਹੈ। ਉਸ ਤੋਂ ਬਾਅਦ ਵੀ ਗੱਲ ਕਰਦੇ ਹਾਂ ਆਪਾਂ ਪਿੰਡ ਵਿੱਚ ਪਿੰਡ ਵਿੱਚ ਘੁੰਮਣ ਵਾਲੀ ਟਰੈਕਟਰ ਸੇਵਾ ਦੇ ਬਾਰੇ। ਸਾਥੀਓ, ਕਈ ਪਿੰਡਾਂ ਵਿੱਚ ਲੋਕਾਂ ਕੋਲ ਸਾਧਨ ਨਹੀਂ ਹੁੰਦੇ ਕਿਸੇ ਸਮਾਨ ਨੂੰ ਲਿਜਾਣ ਲਈ। ਤੁਸੀਂ ਆਪਣੀ ਟਰਾਲੀ ਨਾਲ ਪਿੰਡ ਪਿੰਡ ਵਿੱਚ ਘੁੰਮਣ ਵਾਲੀ ਸੇਵਾ ਸ਼ੁਰੂ ਕਰ ਸਕਦੇ ਹੋ। ਜਿਵੇਂ ਕਿਸੇ ਨੂੰ ਖਾਦ ਲਿਆਉਣੀ ਹੋਵੇ, ਕਿਸੇ ਨੂੰ ਇੱਟਾਂ ਪਹੁੰਚਾਉਣੀਆਂ ਹੋਣ, ਕਿਸੇ ਨੂੰ ਪਾਣੀ ਵਾਲਾ ਟੈਂਕਰ ਪਹੁੰਚਾਉਣਾ ਹੋਵੇ, ਤੁਸੀਂ ਇੱਕ ਛੋਟੀ ਦਰਸ਼ਨੀ ਪਲੇਟ ਲਗਾ ਸਕਦੇ ਹੋ, ਸਮਾਨ ਲਿਜਾਣ ਦੀ ਸੇਵਾ ਉਪਲਬਧ ਹੈ। ਇਸ ਤਰ੍ਹਾਂ ਤੁਸੀਂ ਜਿਹੜਾ ਆਪਣੇ ਟਰੈਕਟਰ ਉੱਤੇ ਲਿਖ ਸਕਦੇ ਹੋ, ਠੀਕ ਹੈ, ਅਤੇ ਲੋਕ ਤੁਹਾਡੇ ਨਾਲ ਜਿਹੜਾ ਸਿੱਧਾ ਸੰਪਰਕ ਕਰਨਗੇ। ਇਹ ਸੇਵਾ ਛੋਟੇ ਪਿੰਡਾਂ ਵਿੱਚ ਬਹੁਤ ਚੱਲਦੀ ਹੈ, ਖਾਸ ਕਰਕੇ ਜਦ ਮੌਸਮ ਬਦਲਦਾ ਹੈ ਜਾਂ ਖੇਤੀ ਦੇ ਸਮੇਂ ਵਿੱਚ ਜ਼ਿਆਦਾ ਜਿਹੜੇ ਹਲਚਲ ਹੁੰਦੀ ਹੈ, ਤਾਂ ਜਿਹੜਾ ਹੈ ਤੁਹਾਨੂੰ ਵਾਧੂ ਫਾਇਦਾ ਮਿਲ ਸਕਦਾ ਹੈ, ਯਾਨੀ ਕਿ ਵਾਧੂ ਕੰਮ ਮਿਲ ਸਕਦਾ ਹੈ। ਉਸ ਤੋਂ ਬਾਅਦ ਵੀਰੋ ਗੱਲ ਕਰੀਏ ਆਪਾਂ ਸਾਂਝਾ ਸੈਂਟਰ ਤੋਂ ਕਮਾਈ ਦੇ ਬਾਰੇ। ਸਾਥੀਓ, ਹੁਣ ਸਰਕਾਰ ਵੱਲੋਂ ਸਾਂਝੇ ਖੇਤੀ ਸੈਂਟਰ ਯਾਨੀ ਕਿ ਕਸਟਮ ਹਾਇਰਿੰਗ ਸੈਂਟਰ ਬਣਾਏ ਜਾ ਰਹੇ ਨੇ। ਉੱਥੇ ਟਰੈਕਟਰ ਤੇ ਯੰਤਰ ਦੇ ਨਾਮ ਤੇ ਹੁੰਦੇ ਨੇ, ਪਰ ਉੱਥੇ ਜਿਹੜੇ ਟਰੈਕਟਰ ਦੇ ਯੰਤਰ ਸਰਕਾਰ ਦੇ ਨਾਮ ਤੇ ਹੁੰਦੇ ਨੇ, ਪਰ ਚਲਾਉਣ ਤੇ ਦੇਖਭਾਲ ਲਈ ਕਿਸਾਨਾਂ ਨੂੰ ਚੁਣਿਆ ਜਾਂਦਾ ਹੈ। ਜੇ ਤੁਸੀਂ ਆਪਣੇ ਪਿੰਡ ਵਿੱਚ ਇਹ ਸੈਂਟਰ ਬਣਾਉਣ ਲਈ ਅਰਜ਼ੀ ਦਿੰਦੇ ਹੋ ਤਾਂ ਸਰਕਾਰ ਮਸ਼ੀਨ ਖਰੀਦਣ ਲਈ ਅੱਸੀ ਪ੍ਰਤੀਸ਼ਤ ਤੱਕ ਜਿਹੜੀ ਸਹਾਇਤਾ ਦਿੰਦੀ ਹੈ। ਤੁਸੀਂ ਉਹ ਮਸ਼ੀਨਾਂ ਰੈਂਟ ਤੇ ਦੇ ਕੇ ਕਮਾਈ ਕਰ ਸਕਦੇ ਹੋ। ਸਾਥੀਓ, ਕਈ ਥਾਵਾਂ ਤੇ ਇਹ ਸੈਂਟਰ ਮਹੀਨੇ ਦੇ ਸੱਠ ਤੋਂ ਸੱਤਰ ਹਜ਼ਾਰ ਰੁਪਏ ਦੀ ਜਿਹੜੀ ਕਮਾਈ ਨੇ ਕਰ ਰਹੇ ਨੇ। ਉਸ ਤੋਂ ਬਾਅਦ ਵੀ ਗੱਲ ਕਰੀਏ ਮਸ਼ੀਨ ਬੈਂਕ ਬਣਾਉਣ ਦੇ ਬਾਰੇ। ਸਾਥੀਓ, ਇਹ ਨਵਾਂ ਵਿਚਾਰ ਹੈ, ਕੁਝ ਨੌਜਵਾਨ ਮਿਲ ਕੇ ਮਸ਼ੀਨ ਬੈਂਕ ਬਣਾਉਣ। ਜਿਵੇਂ ਇੱਕ ਕੋਲ ਟਰੈਕਟਰ, ਇੱਕ ਕੋਲ ਰੋਟਾਵੇਟਰ, ਇੱਕ ਕੋਲ ਥ੍ਰੈਸ਼ਰ ਹੋਵੇ, ਇਹਨਾਂ ਨੂੰ ਮਿਲਾ ਕੇ ਇੱਕ ਛੋਟਾ ਗਰੁੱਪ ਬਣ ਜਾਵੇ। ਇਹ ਗਰੁੱਪ ਪਿੰਡ ਵਿੱਚ ਸੇਵਾ ਦੇ ਸਕਦਾ ਹੈ ਤੇ ਕਮਾਈ ਵੰਡ ਕੇ ਕਰ ਸਕਦੇ ਨੇ, ਠੀਕ ਹੈ। ਇਸ ਨਾਲ ਖਰਚ ਘੱਟ ਤੇ ਫਾਇਦਾ ਜਿਹੜਾ ਹੈ ਜ਼ਿਆਦਾ ਹੁੰਦਾ ਹੈ। ਇਹ ਮਾਡਲ ਹੁਣ ਕਈ ਜ਼ਿਲ੍ਹਿਆਂ ਵਿੱਚ ਕਿਸਾਨ ਯੂਥ ਕਲੱਬਾਂ ਰਾਹੀਂ ਜਿਹੜਾ ਚੱਲ ਰਿਹਾ ਹੈ। ਉਸ ਤੋਂ ਬਾਅਦ ਵੀਰੋ ਆਪਾਂ ਗੱਲ ਕਰੀਏ ਨੌਜਵਾਨਾਂ ਲਈ ਸਟਾਰਟਅਪ ਮਾਡਲ ਦੇ ਬਾਰੇ। ਸਾਥੀਓ, ਅੱਜ ਕੱਲ੍ਹ ਸਰਕਾਰ ਵੀ ਚਾਹੁੰਦੀ ਹੈ ਕਿ ਨੌਜਵਾਨ ਖੇਤੀ ਨਾਲ ਜੁੜੇ ਜੁੜੇ ਰਹਿਣ, ਪਰ ਨਵੀਂ ਸੋਚ ਨਾਲ ਜਿਹੜਾ ਹੈ ਖੇਤੀ ਕਰਨ, ਠੀਕ ਹੈ। ਟਰੈਕਟਰ ਰਾਹੀਂ ਤੁਸੀਂ ਖੇਤੀ ਸੇਵਾ ਕੇਂਦਰ ਸ਼ੁਰੂ ਕਰ ਸਕਦੇ ਹੋ, ਜਿੱਥੇ ਕਿਸਾਨਾਂ ਨੂੰ ਟਰੈਕਟਰ ਸੇਵਾ, ਬੀਜ, ਖਾਦ, ਮਸ਼ੀਨ ਰੈਂਟ ਸਭ ਕੁਝ ਜਿਹੜਾ ਇੱਕ ਥਾਂ ਤੇ ਮਿਲੇ। ਇਸ ਮਾਡਲ ਨੂੰ ਸਰਕਾਰ ਪੰਜਾਬ ਕਿਸਾਨ ਯੂਥ ਯੂਥ ਪ੍ਰੋਗਰਾਮ ਦੇ ਤਹਿਤ ਸਹਾਇਤਾ ਵੀ ਦੇ ਰਹੀ ਹੈ। ਜੇ ਤੁਸੀਂ ਆਪਣੇ ਇਲਾਕੇ 'ਚ ਇਹ ਸ਼ੁਰੂ ਕਰ ਕਰੋ ਤਾਂ ਪਿੰਡ ਦਾ ਹਰ ਕਿਸਾਨ ਤੁਹਾਡੇ ਨਾਲ ਜਿਹੜਾ ਹੈ ਜੁੜੇਗਾ। ਉਸ ਤੋਂ ਬਾਅਦ ਆਪਾਂ ਗੱਲ ਕਰੀਏ ਸਰਦੀ ਤੇ ਗਰਮੀ ਦੋਵੇਂ ਮੌਸਮਾਂ ਵਿੱਚ ਵਰਤੋਂ ਦੇ ਬਾਰੇ। ਸਾਥੀਓ, ਜ਼ਿਆਦਾਤਰ ਟਰੈਕਟਰ ਸਿਰਫ ਇੱਕ ਮੌਸਮ ਵਿੱਚ ਚੱਲਦਾ ਹੈ, ਪਰ ਜੇ ਤੁਸੀਂ ਸਾਲ ਭਰ ਵੱਖ-ਵੱਖ ਕੰਮਾਂ ਲਈ ਯੋਜਨਾ ਬਣਾਓ ਤਾਂ ਟਰੈਕਟਰ ਦੀ ਵਰਤੋਂ ਹਰ ਮਹੀਨੇ ਜਿਹੜੀ ਹੈ ਹੋ ਸਕਦੀ ਹੈ। ਜਿਵੇਂ ਗਰਮੀ ਵਿੱਚ ਮਿੱਟੀ ਤੇ ਰੇਤ ਦਾ ਕੰਮ ਹੋਵੇ, ਸਰਦੀ ਦੇ ਵਿੱਚ ਬਿਜਾਈ ਤੇ ਜੋਤਾਈ ਦਾ ਕੰਮ ਹੋਵੇ, ਮੀਂਹ ਦੇ ਸਮੇਂ ਸੜਕਾਂ ਦੀ ਮੁਰੰਮਤ ਦਾ ਕੰਮ ਹੋਵੇ। ਇਸ ਨਾਲ ਸਾਲ ਭਰ ਆਮਦਨ ਦੀ ਜਿਹੜੀ ਲੜੀ ਹੈ ਉਹ ਜਾਰੀ ਰਹਿੰਦੀ ਹੈ। ਉਸ ਤੋਂ ਬਾਅਦ ਵੀਰੋ ਆਪਾਂ ਗੱਲ ਕਰੀਏ ਮਹੀਨੇ ਦੀ ਕਮਾਈ ਦੇ ਅੰਦਾਜ਼ੇ ਦੇ ਬਾਰੇ। ਸਾਥੀਓ, ਹੁਣ ਜੇ ਅਸੀਂ ਸਭ ਗੱਲਾਂ ਨੂੰ ਮਿਲਾ ਕੇ ਦੇਖੀਏ, ਇੱਕ ਟਰੈਕਟਰ ਜੇ ਦਿਨ ਦੇ ਸਿਰਫ ਪੰਜ ਤੋਂ ਛੇ ਘੰਟੇ ਕੰਮ ਕਰਦਾ ਹੋਵੇ ਤਾਂ ਮਹੀਨੇ ਦੀ ਜਿਹੜੀ ਖਾਲਸ ਕਮਾਈ ਹੈ ਪੈਂਤੀ ਹਜ਼ਾਰ ਤੋਂ ਅੱਸੀ ਹਜ਼ਾਰ ਰੁਪਏ ਜਿਹੜੀ ਹੈ ਪਹੁੰਚ ਜਾਂਦੀ ਹੈ। ਖਰਚ ਵਿੱਚ ਡੀਜ਼ਲ, ਤੇਲ ਤੇ ਮੁਰੰਮਤ ਆਉਂਦੇ ਨੇ, ਪਰ ਜੇ ਸਮਝਦਾਰੀ ਨਾਲ ਵਰਤਿਆ ਜਾਵੇ ਤਾਂ ਟਰੈਕਟਰ ਖੇਤੀ ਤੋਂ ਵੱਧ ਕਮਾਈ ਦਾ ਸਾਧਨ ਜਿਹੜਾ ਹੈ ਬਣ ਸਕਦਾ ਹੈ। ਉਸ ਤੋਂ ਵੀਰ ਆਪਾਂ ਅਸਲ ਉਦਾਹਰਨਾਂ ਦੇ ਵੱਲ ਅਸਲ ਉਦਾਹਰਨਾਂ ਦੇ ਬਾਰੇ ਗੱਲ ਕਰੀਏ, ਤਜਰਬਿਆਂ ਦੀ ਗੱਲ ਕਰੀਏ ਤਾਂ ਮੁਕਤਸਰ ਜ਼ਿਲ੍ਹੇ ਦਾ ਇੱਕ ਨੌਜਵਾਨ ਮਨਪ੍ਰੀਤ ਸਿੰਘ, ਜਿਸ ਕੋਲ ਪੁਰਾਣਾ ਟਰੈਕਟਰ ਸੀ, ਉਹ ਕਹਿੰਦਾ ਹੈ, ਮੈਂ ਖੇਤੀ ਥੋੜ੍ਹੀ ਕਰਦਾ ਹਾਂ, ਪਰ ਟਰਾਲੀ ਨਾਲ ਸਮਾਨ ਲਿਜਾਣਾ, ਸਪਰੇਅ ਤੇ ਜੋਤਾਈ ਦੀ ਸੇਵਾ ਕਰਦਾ ਹਾਂ। ਪਹਿਲਾਂ ਬੇਕਾਰ ਪਿਆ ਟਰੈਕਟਰ ਹੁਣ ਮੇਰੀ ਆਮਦਨ ਦਾ ਜਿਹੜਾ ਸਾਧਨ ਬਣ ਗਿਆ ਹੈ। ਠੀਕ ਹੈ, ਇਹੋ ਜਿਹੇ ਸੈਂਕੜੇ ਨੌਜਵਾਨ ਅੱਜ ਪਿੰਡਾਂ ਵਿੱਚ ਆਪਣਾ ਛੋਟਾ ਟਰੈਕਟਰ ਕਾਰੋਬਾਰ ਚਲਾ ਰਹੇ ਨੇ। ਸਾਥੀਓ, ਉਮੀਦ ਕਰਦਾ ਕਿ ਤੁਹਾਨੂੰ ਅੱਜ ਦੀ ਜਿਹੜੀ ਵੀਡੀਓ ਸੀ ਇਹ ਚੰਗੀ ਲੱਗੀ ਹੋਵੇਗੀ, ਜਾਣਕਾਰੀ ਭਰਪੂਰ ਲੱਗੀ ਹੋਵੇਗੀ, ਕੁਝ ਨਵਾਂ ਜਿਹੜਾ ਹੈ ਤੁਹਾਨੂੰ ਸਿੱਖਣ ਨੂੰ ਮਿਲੇਗਾ, ਮਿਲਿਆ ਹੋਵੇਗਾ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ, ਚੰਗੀ ਲੱਗੀ, ਜਾਣਕਾਰੀ ਭਰਪੂਰ ਲੱਗੀ ਤਾਂ ਵੀਡੀਓ ਨੂੰ ਇੱਕ ਲਾਈਕ ਕਰ ਦਿਓ, ਚੈਨਲ Desh Punjab Times ਨੂੰ ਜਿਹੜਾ ਸਬਸਕ੍ਰਾਈਬ ਕਰ ਦਿਓ ਤੇ ਆਪਣੇ ਦੋਸਤਾਂ ਨਾਲ, ਆਪਣੇ ਕਿਸਾਨ ਵੀਰਾਂ ਨਾਲ, ਆਪਣੇ ਮਿੱਤਰ ਪਿਆਰਿਆਂ ਨਾਲ, ਆਪਣੇ ਸਗੇ ਸੰਬੰਧੀਆਂ ਨਾਲ ਜਿਹੜਾ ਵੀਡੀਓ ਨੂੰ ਸ਼ੇਅਰ ਕਰ ਦਿਓ, ਤਾਂ ਕਿ ਹਰ ਇੱਕ ਮੇਰੇ ਜ਼ਰੂਰਤਮੰਦ ਜਿਹੜੇ ਨੇ ਕਿਸਾਨ ਨੇ, ਮੇਰੇ ਭਾਈ ਭਰਾ ਨੇ, ਉਹਨਾਂ ਨੂੰ ਜਿਹੜਾ ਹੈ ਵੀਡੀਓ ਪਹੁੰਚ ਸਕੇ ਤੇ ਉਹਨਾਂ ਨੂੰ ਜਿਹੜੇ ਹੈ ਇੱਕ ਨਵੀਂ ਜਾਣਕਾਰੀ ਮਿਲ ਸਕੇ। ਸਾਥੀਓ, ਮਿਲਦੇ ਹਾਂ ਕਿਸੇ ਨਵੀਂ ਜਾਣਕਾਰੀ ਦੇ ਨਾਲ। ਧੰਨਵਾਦ ਸਾਥੀਓ, ਸਤਿ ਸ਼੍ਰੀ ਅਕਾਲ ਜੀ।